ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਤੇ ਸੁਭਾਏਮਾਨ ਸ਼ਬਦ ਪੜ੍ਹਾਂਗੇ। ਸ਼ਲੋਕ ਵਿੱਚ ਕੀ ਕਹਿੰਦੇ ਨੇ ਸਤਿਗੁਰੂ? ਪੂਰਨ ਕਬਹੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਪ੍ਰਮਾਤਮਾ ਨੇ ਆਪ ਮੁਕੰਮਲ ਜੀਵਨ ਵਾਲਾ ਬਣਾ ਦਿੱਤਾ ਹੈ ਨਾ, ਉਹ ਪੂਰਨ ਮਨੁੱਖ ਕਦੇ ਮਾਇਆ ਦੇ ਅਸਰ ਹੇਠ ਆ ਕੇ ਨਹੀਂ ਡੋਲਦਾ। ਭਾਵ ਵੀ ਮਾਇਆ ਉਸ ਮਨੁੱਖ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਸੰਸਾਰ ਦੇ ਵਿੱਚ ਰਹਿੰਦਾ ਹੋਇਆ ਮਨੁੱਖ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਰਹਿੰਦਾ। ਉਹ ਆਪਣੇ ਸਤਿਗੁਰਾਂ ਨੇ ਪ੍ਰੈਕਟੀਕਲ ਕਰਕੇ ਵੀ ਦਿਖਾਇਆ। ਮਾਇਆ ਨੂੰ ਆਪਦੇ ਨੇੜੇ ਤੇੜੇ ਵੀ ਨਹੀਂ ਫਰਕਣ ਦਿੱਤਾ ਗੁਰਮੁਖ ਪਿਆਰਿਆਂ ਨੇ ਵੀ ਤੇ ਗੁਰੂ ਸਾਹਿਬਾਂ ਨੇ ਤਾਂ। ਗੁਰੂ ਸਾਹਿਬ ਤਾਂ ਚਲੋ ਹੈ ਹੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਦੀ ਨਾਮ ਦਾ ਰੂਪ ਹੀ ਹੈ ਨਾ, ਤੇ ਉਹਨਾਂ ਦੇ ਸਿੱਖ ਪਿਆਰੇ ਸਿੰਘ ਸਿੰਘਣੀਆਂ, ਉਹਨਾਂ ਨੇ ਮੋਹ ਮਾਇਆ ਨੂੰ ਆਪਣੇ ਨੇੜੇ ਤੇੜੇ ਫਰਕਣ ਨਹੀਂ ਦਿੱਤਾ, ਕਿਉਂਕਿ ਗੁਰੂ ਨੇ ਮੁਕੰਮਲ ਤੌਰ ਤੇ ਉਹਨੂੰ ਮਾਇਆ ਦੇ ਅਸਰ ਹੇਠ ਨਹੀਂ ਆਉਣ ਦਿੱਤਾ, ਕਿਉਂਕਿ ਆਪਣਾ ਰੂਪ ਹੀ ਬਣਾ ਲਿਆ। ਤੇ ਸਿੱਖ ਚਾਹੀਦਾ ਵੀ ਇਹੋ ਜਿਹਾ ਹੀ ਆ, ਜਿਹੋ ਜਿਹਾ ਗੁਰੂ ਉਹੋ ਜਿਹਾ ਸਿੱਖ। ਤੇ ਬਣੇ ਨੇ। ਦਸ਼ਮੇਸ਼ ਪਿਤਾ ਨੇ ਇਤਿਹਾਸ ਦੱਸਦਾ ਵੀ ਹੰਝੂ ਨਹੀਂ ਕੇਰਿਆ। ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜ ਜੀ, ਚਾਰੇ ਸਾਹਿਬਜ਼ਾਦੇ, ਮਾਤਾ ਜੀ ਤੇ ਹੋਰ ਪੁੱਤਰਾਂ ਨਾਲੋਂ ਪਿਆਰੇ ਸਿੰਘ ਸ਼ਹੀਦ ਕਰਵਾ ਲਏ। ਤੇ ਉਹੇ ਜਿਹੇ ਫਿਰ ਸਿੰਘਾਂ ਦਾ ਜੀਵਨ ਦੇਖ ਲਓ, ਆਰਿਆਂ ਨਾਲ ਵੀ ਚਿਰਾ ਲਏ। ਜਲਾਦ ਨੇ ਪੁੱਛਿਆ ਨਾ ਵੀ ਮਤੀ ਦਾਸਾ, ਆਖਰੀ ਖਾਸ ਦੱਸ ਕੀ ਆ? ਮਤੀ ਦਾਸ ਦੇ ਸਾਹਮਣੇ ਇੱਕ ਜਲਾਦ ਆਰੇ ਦੇ ਦੰਦਿਆਂ ਵਿੱਚ ਟਕੋਰਾ ਫੇਰਦਾ, ਤਿੱਖੇ ਕਰ ਰਿਹਾ, ਤੇ ਦੂਜਾ ਜਾ ਕੇ ਪੁੱਛਦਾ ਵੀ ਮਤੀ ਦਾਸਾ, ਉਹ ਦੇਖ ਲੈ ਵੀ ਆਰਾ ਤਿੱਖਾ ਹੋਈ ਜਾਂਦਾ, ਉਹ ਲੱਗ ਗਿਆ ਲਵੇ ਕੰਮ, ਬਸ ਥੋੜ੍ਹੇ ਜਿਹੇ ਰਹਿੰਦੇ ਆ, ਵੀ ਜੇ ਤੇਰੀ ਖਾਸ ਹੈਗੀ ਆ ਕੋਈ ਤਾਂ ਦੱਸ ਦੇ ਫਿਰ ਹੁਣ। ਮਤੀ ਦਾਸ ਨੇ ਖਾਸ ਦੱਸੀ ਜਲਾਦ ਨੂੰ, ਕਹਿੰਦਾ ਜਲਾਦਾਂ, ਕਿਉਂਕਿ ਗੁਰੂ ਨੂੰ ਪਿੰਜਰੇ ਵਿੱਚ ਬੰਦ ਕੀਤਾ ਹੋਇਆ ਸੀ ਤੇ ਗੁਰੂ ਦੇ ਪਿੰਜਰੇ ਨੂੰ ਬਾਹਰ ਕੱਢ ਲੈਂਦੇ ਸੀ ਜਦੋਂ ਮਤਲਬ ਸ਼ਹੀਦ ਕਰਦੇ ਸੀ ਸਿੰਘਾਂ ਨੂੰ, ਸਿੱਖਾਂ ਨੂੰ। ਸਿੱਖ ਲਫ਼ਜ਼ ਹੀ ਵਰਤਦੇ ਹਾਂ ਆਪਾਂ, ਸਿੰਘ ਫਿਰ ਆ ਕੇ ਦਸ਼ਮੇਸ਼ ਪਿਤਾ ਵੇਲੇ ਲੱਗਿਆ ਨਾਲ। ਜਦੋਂ ਸਿੱਖ ਨੂੰ ਸ਼ਹੀਦ ਕਰਨ ਲੱਗੇ, ਆਰੇ ਨਾਲ ਚੀਰਨ ਲੱਗੇ, ਜਦੋਂ ਚੀਰਨ ਲੱਗਦੇ ਸੀ ਤੇ ਗੁਰੂ ਸਾਹਿਬ ਦਾ ਪਿੰਜਰਾ ਬਾਹਰ ਕੱਢ ਲੈਂਦੇ ਸੀ ਸਾਹਮਣੇ, ਗੁਰੂ ਸਾਹਿਬ ਦੇ ਸਾਹਮਣੇ ਚੀਰਨਾ ਸੀ ਨਾ, ਵੀ ਗੁਰੂ ਸਾਹਿਬ ਸ਼ਾਇਦ ਆਪਦੇ ਸਿੱਖਾਂ ਤੇ ਜ਼ੁਲਮ ਹੁੰਦਾ ਦੇਖ ਕੇ ਸ਼ਾਇਦ ਕਹਿ ਹੀ ਦੇਣ ਵੀ ਚਲੋ ਸਲਾਮ ਕਬੂਲ ਕੀਤਾ ਆਪਾਂ। ਉਹਨਾਂ ਨੂੰ ਇਹ ਨਹੀਂ ਸੀ ਨਾ ਪਤਾ ਵੀ ਉਹ ਤਾਂ ਜੋਤ ਉਹ ਤਾਂ ਜੋਤ ਜੋਤ ਰੂਪੀ ਚੁਬਾਰੇ ਵਿੱਚ ਵਿਚਰ ਰਹੀ ਆ, ਵੀ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਗਿਲਾ ਨਹੀਂ ਹੈ। ਜਦੋਂ ਮਹਾਰਾਜ ਨੂੰ ਮਹਾਰਾਜ ਦਾ ਪਿੰਜਰਾ ਸਾਹਮਣੇ ਕੱਢਿਆ ਤੇ ਮਤੀ ਦਾਸ ਨੂੰ ਚੀਰਨ ਲੱਗੇ ਨਾ, ਤੇ ਮਤੀ ਦਾਸ ਨੂੰ ਖਾਸ ਪੁੱਛਦੇ ਆ ਵੀ ਮਤੀ ਦਾਸ ਉਹ ਦੇਖ ਲਾ ਆਰਾ ਹੋ ਗਿਆ ਤਿੱਖਾ, ਤੇ ਹੁਣ ਕੋਈ ਆਪਣੀ ਖਾਸ ਹੈਗੀ ਆ ਤਾਂ ਦੱਸ ਦੇ। ਮਤੀ ਦਾਸ ਨੇ ਖਾਸ ਦੱਸੀ, ਕਹਿੰਦਾ ਮੇਰਾ ਗੁਰੂ ਵੱਲ, ਗੁਰੂ ਦੇ ਪਿੰਜਰੇ ਵੱਲ ਮੂੰਹ ਕਰ ਦਿਓ ਮੇਰਾ। ਜਦੋਂ ਆਰਾ ਜਦੋਂ ਤੁਸੀਂ ਚੀਰ ਪਾਉਣ ਲੱਗੇ ਨਾ, ਤੇ ਮੇਰਾ ਗੁਰੂ ਦੇ ਪਿੰਜਰੇ ਵੱਲ ਮੂੰਹ ਕਰ ਦਿਓ। ਜਲਾਦ ਨੂੰ ਗੱਲ ਸੁ ਗੱਲਾਂ ਸੁਣਨ ਦਾ ਸਵਾਦ ਪੈ ਗਿਆ। ਅਗਲੀ ਖਾਸ ਪੁੱਛਦਾ, ਖਾਸ ਇੱਕੋ ਹੀ ਪੁੱਛੀ ਜਾਂਦੀ ਹੈ ਆਖਰੀ ਟਾਈਮ। ਅਗਲੀ ਖਾਸ ਪੁੱਛਦਾ, ਕਹਿੰਦਾ ਮਤੀ ਦਾਸ ਅਗਲੀ ਖਾਸ ਦੱਸ ਅਗਲੀ। ਉਹ ਕਹਿੰਦਾ ਅਗਲੀ ਖਾਸ ਪੁੱਛਦਾ ਤਾਂ ਚੀਰ ਸਿੱਧਾ ਲਾਇਓ, ਚੀਰ ਨਾ ਟੇਢਾ ਲਾ ਦਿਓ। ਜਲਾਦ ਹੈਰਾਨ ਵੀ ਚੀਰਨਾ ਹੀ ਆ, ਚੀਰ ਚੀਰ ਟੇਢਾ ਲੱਗ ਜੇ ਜਾਂ ਸਿੱਧਾ ਲੱਗ ਜੇ। ਨਾ ਕਹਿੰਦਾ ਹੌਲੀ ਹੌਲੀ ਚੀਰਿਓ। ਦੂਜੀ ਖਾਸ, ਮਾਫ ਕਰਨਾ, ਦੂਜੀ ਖਾਸ ਕਹਿੰਦਾ ਜਲਾਦੋ ਆਲਾ ਆਰਾ ਹੌਲੀ ਹੌਲੀ ਚਲਾਇਓ। ਜਲਾਦ ਹੈਰਾਨ ਹੋ, ਕਹਿੰਦੇ ਵੀ ਤੇਨਾਂ ਇਸ ਗੱਲ ਤੱਕ ਕੀ ਮਤਲਬ? ਉਹ ਕਹਿੰਦਾ ਮੈਂ ਜਪਜੀ ਸਾਹਿਬ ਸ਼ੁਰੂ ਕਰੂੰਗਾ ਆਪਣੀ ਸੁਰਤ ਦੇ ਵਿੱਚ, ਤੇ ਜਿੰਨਾ ਚਿਰ ਇੱਕ ਫਾੜ ਇੱਧਰ ਤੇ ਇੱਕ ਫਾੜ ਉੱਧਰ ਡਿੱਗਣ ਤੋਂ ਪਹਿਲਾਂ ਪਹਿਲਾਂ ਮੈਂ ਜਪਜੀ ਸਾਹਿਬ ਪੂਰਾ ਕਰ ਲੂੰਗਾ। ਜਲਾਦ ਫੇਰ ਹੈਰਾਨ, ਫੇਰ ਅਗਲੀ ਖਾਸ ਪੁੱਛਦਾ, ਤੀਜੀ ਖਾਸ ਦੱਸ। ਤੀਜੀ ਤੀਜੀ ਖਾਸ ਮਤੀ ਦਾਸ ਨੇ ਦੱਸੀ ਸੀ ਬਈ ਚੀਰ ਸਿੱਧਾ ਲਾਇਓ, ਕਿਉਂਕਿ ਨਲਾਇਕੀ ਸੋਡੀ ਹੋਣੀ ਆ, ਚੀਰ ਤੁਸੀਂ ਟੇਢਾ ਲਾ ਦੇਣਾ ਤੇ ਇਤਿਹਾਸਕਾਰਾਂ ਨੇ ਲਿਖਣ ਵਾਲਿਆਂ ਨੇ ਲਿਖ ਦੇਣਾ ਵੀ ਮਤੀ ਦਾਸ ਆਰੇ ਥੱਲੇ ਹਿਲਦਾ ਰਿਹਾ। ਇਹ ਨੇ ਗੁਰੂ ਦੇ ਸਿੱਖ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜੈਸੇ ਜਿਹਾ ਜਿਹੋ ਜਿਹਾ ਪ੍ਰਭੂ ਪਰਮਾਤਮਾ ਉਹੋ ਜਿਹਾ ਹੀ ਉਹਦੇ ਭਗਤ ਪਿਆਰੇ, ਜਿਹੋ ਜਿਹਾ ਗੁਰੂ ਉਹੋ ਜਿਹੇ ਉਹਦੇ ਸਿੱਖ।
ਮਹਾਰਾਜ ਕਹਿੰਦੇ ਨੇ, ਪਹਿਲੀ ਪੰਕਤੀ 'ਚ ਹੀ ਦੱਸਦੇ ਨੇ, ਪੂਰਨ ਕਬੂ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜੇ ਸਵਾਇਆ ਨਾਨਕ ਹੋਤ ਨਾ ਘਾਟ। ਕੋਈ ਘਾਟ ਨਹੀਂ ਹੁੰਦੀ ਫਿਰ ਗੁਰੂ ਦੇ ਵਿੱਚ। ਗੁਰੂ 'ਚ ਤਾਂ ਘਾਟ ਹੈ ਹੀ ਨਹੀਂ ਤੇ ਗੁਰੂ ਦੇ ਸਿੱਖ ਵਿੱਚ ਵੀ ਕੋਈ ਘਾਟ ਨਹੀਂ। ਸਿੱਖ ਲਫ਼ਜ਼ ਸਾਂਝਾ, ਉਧਰ ਬੀਬੀਆਂ ਦੇ ਇਤਿਹਾਸ ਬਲੀ ਤੇ ਨਿਗਾਹ ਮਾਰ ਲੈਂਦੇ ਹਾਂ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੀਬੀ ਦੀਆਂ ਝੋਲੀਆਂ 'ਚੋਂ ਬੱਚੇ ਖੋਹੇ ਜਾਂਦੇ ਸੀ। ਪਹਿਲਾਂ ਕਿਹਾ ਜਾਂਦਾ ਸੀ ਵੀ ਸਿੱਖੀ ਛੱਡੋ, ਤੁਹਾਨੂੰ ਬੇਗਮਾਂ ਬਣਾਇਆ ਜਾਊ, ਲਾਲਚ ਦਿੱਤੇ ਜਾਂਦੇ ਸੀ। ਜਦੋਂ ਬੀਬੀਆਂ ਸਿਦਕੀ ਸਿੰਘਣੀਆਂ ਜਦੋਂ ਨਹੀਂ ਮੰਨਦੀਆਂ ਸੀ ਤਾਂ ਫਿਰ ਬੱਚਾ ਗੋਦ 'ਚੋਂ ਖੋਹ ਖੋਹ ਕੇ ਤਾਂਹ ਨੂੰ ਚਲਾਇਆ ਜਾਂਦਾ ਸੀ, ਹਵਾ 'ਚ ਉਡਾਇਆ ਜਾਂਦਾ ਸੀ ਤੇ ਥੱਲੇ ਨੇਜਾ ਵਰਸਾ ਕਰਦਾ ਜਾਂਦਾ ਸੀ, ਨੇਜਾ ਬੱਚਾ ਨੇਜੇ 'ਚ ਪਰੋਇਆ ਜਾਂਦਾ ਸੀ। ਫਿਰ ਜਲਾਦ ਪੁੱਛਦਾ ਸੀ, ਹੁਣ ਅਰਦਾਸ ਕੀ ਕਰਦੀਆਂ ਸੀ ਵੀ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਨਾਸ ਬੰਦ ਨਾਸ ਹੋਣ ਵਾਲੀ ਗੋਦ ਦੇ ਵਿੱਚੋਂ ਤੇਰੀ ਅਬਿਨਾਸੀ ਗੋਦ ਵਿੱਚ ਚਲਿਆ ਗਿਆ, ਸਿਦਕ ਨਹੀਂ ਛੱਡਿਆ। ਆਪਾਂ ਇਸ ਗੁਰੂ ਦੇ ਵਾਰਸ ਹਾਂ, ਇਹਨਾਂ ਸਿੰਘ ਸਿੰਘਣੀਆਂ ਦੇ ਵਾਰਸ ਹਾਂ ਆਪਾਂ। ਮਹਾਰਾਜ ਕਹਿੰਦੇ ਨੇ, ਪੂਰਨ ਕਬੂ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ। ਇਸ ਪੰਕਤੀ ਦਾ ਭਾਵ ਇਹ ਬਣਦਾ, ਜਿਸ ਮਨੁੱਖ ਨੂੰ ਪ੍ਰਮਾਤਮਾ ਨੇ ਆਪ ਮੁਕੰਮਲ ਜੀਵਨ ਵਾਲਾ ਬਣਾ ਦਿੱਤਾ ਨਾ, ਉਹ ਪੂਰਨ ਮਨੁੱਖ ਕਦੇ ਮਾਇਆ ਦੇ ਅਸਰ ਹੇਠ ਆ ਕੇ ਨਹੀਂ ਡੋਲਦਾ। ਤੇ ਆਪਾਂ ਜਿਹੜਾ ਗੁਰੂ ਦਾ ਦੁਆਰਾ ਛੱਡ ਦਿੰਦੇ ਹਾਂ, ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ, ਤੇ ਉਹ ਮਾਇਆ ਦਾ ਅਸਰ ਹੀ ਆ ਆਪਣੇ ਤੇ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਪਿਆਰੇ ਨੇ ਡੋਲਦੇ ਨੇ ਨਾ, ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਨੇ ਕਿਰਪਾ ਕੀਤੀ ਆ, ਫਿਰ ਦਿਨ ਦਿਨ ਚੜੇ ਸਵਾਇਆ ਨਾਨਕ ਹੋਤ ਨ ਘਾਟ। ਮਹਾਰਾਜ ਕਹਿੰਦੇ ਉਸ ਦਾ ਆਤਮਿਕ ਜੀਵਨ ਦਿਨੋਂ ਦਿਨ ਵਧੀਕ ਚਮਕਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਉਸ ਦੇ ਆਤਮਿਕ ਜੀਵਨ ਵਿੱਚ ਕਦੇ ਕਮੀ ਨਹੀਂ ਹੁੰਦੀ, ਸਦਾ ਚੜ੍ਹਦੀ ਕਲਾ ਵਿੱਚ। ਆਪਾਂ ਇਤਿਹਾਸ ਲਈ ਨਿਗਾਹ ਮਾਰ ਲਈ। ਇਸ ਤਰ੍ਹਾਂ ਭਾਈ ਗੁਰੂ ਦੇ ਸਿੱਖ ਬਣ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਜ ਰਹੀਏ, ਕਿਉਂਕਿ ਮਨੁੱਖਾ ਜਨਮ ਅਕਾਲ ਪੁਰਖ ਵਾਹਿਗੁਰੂ ਨੇ ਤਰਸ ਕਰਕੇ ਦਿੱਤਾ, ਦੁਬਾਰੇ ਨਹੀਂ ਮਿਲਣਾ। ਮਨੁੱਖਾ ਜਨਮ ਗੁਰੂ ਦੇ ਲੇਖੇ ਲਾ ਲਈਏ। ਜੇ ਗੁਰੂ ਤੋਂ ਗਿਆਨ ਤੋਂ ਤੇ ਪ੍ਰਮਾਤਮਾ ਦੇ ਨਾਮ ਤੋਂ ਵਾਂਝੇ ਰਹਿ ਗਏ, ਫਿਰ ਗੁਰਬਾਣੀ ਵਿੱਚ ਹੀ ਜਵਾਬ ਦਿੱਤਾ ਹੋਇਆ, ਮੈਂ ਨਹੀਂ ਕਹਿੰਦਾ।
ਗੁਰਬਾਣੀ ਵਿੱਚ ਹੀ ਜਾਂ ਜਵਾਬ ਦਿੱਤਾ ਸਤਿਗੁਰਾਂ ਨੇ ਵੀ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਮਹਾਰਾਜ ਕਹਿੰਦੇ ਵੀ ਸੱਚਾ ਸਤਿਗੁਰੂ ਤੁਹਾਡੇ ਵਾਸਤੇ ਕੀ ਕਰੇ ਭਾਈ, ਜੇ ਤੁਸੀਂ ਉਹ ਸਿਧਾਂਤ ਤੋਂ ਤਿਲਕੇ ਪਏ ਆ ਤਾਂ। ਫੇਰ ਨਹੀਂ ਗੁਰੂ ਜਵਾਬ ਦਿੰਦਾ, ਫੇਰ ਨਹੀਂ ਬਾਂਹ ਫੜਦਾ ਗੁਰੂ। ਫਿਰ ਚੁਰਾਸੀ ਦੇ ਗੇੜ 'ਚ ਚੱਲ। ਮਨੁੱਖਾ ਜਨਮ ਭੋਗਦਿਆਂ ਭੋਗਦਿਆਂ ਵੀ ਚੁਰਾਸੀ ਜੀਵਨ ਭੋਗਦਾ ਇਨਸਾਨ, ਚੁਰਾਸੀ ਜੂਨਾਂ ਭੋਗਦਾ ਤੇ ਸਰੀਰ ਛੱਡਣ ਤੋਂ ਬਾਅਦ ਤਾਂ ਫਿਰ ਸਰੀਰ ਵੀ ਧਾਰਨ ਕਰਨੇ ਪੈਂਦੇ ਆ। ਮਹਾਰਾਜ ਕਹਿੰਦੇ ਨੇ ਪੌੜੀ ਵਾਲੇ ਬੰਦ 'ਚ ਦੱਸਦੇ ਨੇ ਸਤਿਗੁਰੂ, ਪੂਰਨਮਾ ਪੂਰਨ ਪ੍ਰਭ ਏਕ ਕਰਨ ਕਾਰਨ ਸਮਰੱਥ। ਸਿਰਫ ਪ੍ਰਮਾਤਮਾ ਹੀ ਸਾਰੇ ਗੁਣਾਂ ਨਾਲ ਭਰਪੂਰ ਹੈ, ਸਾਰੇ ਜਗਤ ਦਾ ਮੂਲ ਹੈ ਤੇ ਸਾਰੀਆਂ ਤਾਕਤਾਂ ਦਾ ਮਾਲਕ ਹੈ। ਹੁਣ ਜਦੋਂ ਹੈ ਹੀ ਸਾਰਾ ਕੁਛ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਤੇ ਫਿਰ ਸਾਨੂੰ ਹੋਰ ਕਿਤੇ ਕੋਈ ਓਟ ਆਸਰਾ ਰੱਖਣ ਦੇ ਤਾਂ ਕੋਈ ਸੈਂਸ ਬਣਦੀ ਨਹੀਂ ਵੀ ਕਿਤੋਂ ਦੁੱਧ ਦੀ ਮੰਗ ਕਰ ਲਈ, ਕਿਤੋਂ ਪੁੱਤ ਦੀ ਮੰਗ ਕਰ ਲਈ, ਕਿਤੋਂ ਪਦਾਰਥ ਦੀ ਮੰਗ ਕਰ ਲਈ, ਕਿਤੇ ਚਿੰਤਾ ਦੂਰ ਹੋਣ ਦੀ ਮੰਗ ਕਰ ਲਈ। ਨਾ, ਜਦੋਂ ਸਾਰਿਆਂ ਸਾਰਾ ਕੁਛ ਹੀ ਪ੍ਰਭੂ ਪਰਮਾਤਮਾ ਕਰਦਾ। ਮਹਾਰਾਜ ਕਹਿੰਦੇ ਆ ਪੂਰਨਮਾ ਪੂਰਨ ਪ੍ਰਭ ਏਕ ਕਰਨ ਕਾਰਨ ਸਮਰੱਥ, ਸਭ ਕੁਛ ਕਰਨ ਕਰਨ ਦੇ ਸਮਰੱਥ ਹੈ ਅਕਾਲ ਪੁਰਖ ਵਾਹਿਗੁਰੂ। ਤੇ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੀਏ ਭਾਈ। ਹੁਣ ਆਪਾਂ ਇਹ ਕਹਿ ਲੈਂਦੇ ਹਾਂ ਵੀ ਅਕਾਲ ਪੁਰਖ ਵਾਹਿਗੁਰੂ ਸ਼ਬਦ ਰੂਪ ਵਿੱਚ ਨਾਮ ਰਾਮ ਵਾਹਿਗੁਰੂ ਬਾਣੀ ਦਾ ਰੂਪ ਧਾਰਨ ਕਰਕੇ ਆਪਣੇ ਵਿੱਚ ਬਿਰਾਜਮਾਨ ਹੈ। ਤਾਂ ਹੀ ਆਪਾਂ ਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ ਨਾ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਸਤਿਗੁਰੂ ਕਹਿੰਦੇ ਨੇ, ਦੇਖੋ ਪਹਿਲੇ ਪਹਿਲਿਆਂ ਨੇ ਵੀ ਇਹੀ ਗੱਲ ਕਹੀ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਫੇਰ ਅੱਗੇ ਵੀ ਕਿਹਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਫਿਰ ਦਸਵੇਂ ਚ ਵੀ ਜਾ ਕੇ ਕਹਤਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਹਿਣ ਦਾ ਭਾਵ ਆ ਵੀ ਸਾਨੂੰ ਇਸ ਸ਼ਬਦ ਗੁਰੂ ਨਾਲ ਜੋੜਿਆ ਤੇ ਇਸ ਸ਼ਬਦ ਗੁਰੂ ਦੇ ਨਾਲ ਜੁੜ ਕੇ ਸਾਡਾ ਜੀਵਨ ਸਫਲ ਹੋ ਜਾਏਗਾ ਤੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜੀਵ ਆਤਮਾ ਲੀਨ ਹੋ ਜਾਏਗੀ। ਅੱਗੇ ਦੱਸਦੇ ਨੇ ਸਤਿਗੁਰੂ, ਜੀ ਜੰਤ ਦਿਆਲ ਪੁਰਖ ਸਭ ਉੱਪਰ ਜਾ ਕਾ ਹਾਥ, ਸਭ ਜਾ ਕਾ ਉੱਪਰ ਹੱਥ। ਪਹਿਲਾਂ ਵਾਲਾ ਬੰਦ ਪੜ੍ਹਿਆ ਆਪਾਂ, ਪੂਰਨਮਾ ਪੂਰਨ ਪ੍ਰਭ ਏਕ ਕਰਨ ਕਾਰਨ ਸਮਰੱਥ, ਜੀ ਜੰਤ ਦਿਆਲ ਪੁਰਖ ਸਭ ਉੱਪਰ ਜਾ ਕਾ ਹੱਥ। ਸਾਰਿਆਂ ਜੀਵਾਂ ਦੇ ਸਿਰ ਤੇ ਹੱਥ ਆ ਪ੍ਰਭੂ ਪਰਮਾਤਮਾ ਦਾ।
ਉਹ ਸਰਬ ਵਿਆਪਕ ਪ੍ਰਭੂ ਸਭ ਜੀਵਾਂ ਉੱਤੇ ਦਇਆਵਾਨ ਰਹਿੰਦਾ ਹੈ, ਸਭ ਜੀਵਾਂ ਉੱਤੇ ਉਸ ਦੀ ਸਹਾਇਤਾ ਦਾ ਹੱਥ ਹੈ, ਸਾਰਿਆਂ ਜੀਵਾਂ ਦੀ ਸਹਾਇਤਾ ਕਰਦਾ ਵਾਹਿਗੁਰੂ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਈ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ, ਸਾਰੀ ਸ੍ਰਿਸ਼ਟੀ ਦਾ ਪਾਲਕ ਹੈ, ਸਭ ਤੋਂ ਵੱਡਾ ਹੈ, ਸਭ ਕੁਝ ਉਸੇ ਦਾ ਹੀ ਕੀਤਾ ਵਾਪਰਦਾ ਹੈ। ਸਭ ਕੁਝ ਪ੍ਰਭੂ ਪਰਮਾਤਮਾ ਦਾ ਹੀ ਕੀਤਾ ਹੁੰਦਾ ਹੈ। ਵਾਪਰਦਾ ਦਾ ਭਾਵ ਵੀ ਸਭ ਕੁਝ ਪ੍ਰਭੂ ਪਰਮਾਤਮਾ ਦਾ ਕੀਤਾ ਹੀ ਹੁੰਦਾ। ਜੀਵ ਉਹਦੇ ਹੁਕਮ ਅੰਦਰ ਹੀ ਪੈਦਾ ਹੁੰਦੇ ਨੇ, ਉਹਦੇ ਹੁਕਮ ਅੰਦਰ ਹੀ, ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਜੀਵਾਂ ਦਾ ਪਾਲਣ ਪੋਸ਼ਣ ਹੋ ਰਿਹਾ। ਤੇ ਜੀਵ ਸਰਜ਼ਾ ਸੰਸਾਰ ਨੂੰ ਛੱਡ ਕੇ ਵੀ ਉਹਦੇ ਹੁਕਮ ਅੰਦਰ ਹੀ ਜਾਂਦੇ ਨੇ। ਬਿਧ ਕੋਈ ਬਣ ਜੇ, ਬਿਧ ਕੋਈ ਬਣ ਜੇ, ਸਾਡੇ ਕਰਮਾਂ ਦੀ ਬਿਧ ਹੁੰਦੀ ਆ, ਕਹਿ ਲੈਂਦੇ ਆਪਾਂ ਵੀ ਜੇ ਕੋਈ ਬੰਦਾ ਸ਼ੂਗਰ ਦਾ ਮਰੀਜ਼ ਆ, ਮਿੱਠਾ ਨਹੀਂ ਛੱਡਦਾ, ਇੱਕ ਦਿਨ ਉਹਨੂੰ ਸਿੱਟ ਹੀ ਲੈਣਾ ਉਹ ਬਿਮਾਰੀ ਨੇ। ਜਾਂ ਕੋਈ ਨਸ਼ੇ ਕਰਦਾ, ਸਰਿੰਜਾਂ ਹੀ ਕਈਆਂ ਦੇ ਰਹਿ ਜਾਂਦੀਆਂ ਬਾਹਾਂ 'ਚ। ਸੁਣਦੇ ਆ ਨਾ ਆਪਾਂ, ਖਬਰਾਂ ਸੁਣ ਲੈਂਦੇ ਹਾਂ, ਵੀਡੀਓ ਪਾ ਦਿੰਦੇ ਨੇ ਲੋਕ ਨੈੱਟ 'ਤੇ, ਦੇਖ ਲੈਂਦੇ ਹਾਂ ਵੀ ਉਹੋ ਜਿਹਾ ਕਰਮ ਆ, ਉਹਨੂੰ ਆਪਣੇ ਕਰਮ ਮੁਤਾਬਕ ਸਜ਼ਾ ਮਿਲ ਜਾਂਦੀ ਆ ਮਨੁੱਖ ਨੂੰ, ਜੀਵ ਨੂੰ ਐਂ ਕਹਿ ਲਓ ਵੀ ਉਹਦੇ ਕਰਮਾਂ ਮੁਤਾਬਕ ਸਜ਼ਾ ਮਿਲ ਜਾਂਦੀ ਆ। ਹੁਕਮ ਪ੍ਰਭੂ ਪਰਮਾਤਮਾ ਦੇ ਅੰਦਰ ਹੀ ਹੁੰਦਾ, ਹੁਕਮ ਉਹਦਾ ਹੀ ਚੱਲਦਾ, ਕਿਉਂਕਿ ਉਹਨੇ ਜਿਹੋ ਜਿਹਾ ਬੀਜ ਬੀਜਿਆ ਵੱਢਣਾ ਉਹਨੇ ਉਹੋ ਜਿਹਾ ਹੀ ਆ। ਮਹਾਰਾਜ ਕਹਿੰਦੇ ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਈ, ਅੰਤਰਜਾਮੀ ਪ੍ਰਭ ਸੁਜਾਨ ਅਲਖ ਨਿਰੰਜਨ ਸੋਏ। ਮਹਾਰਾਜ ਕਹਿੰਦੇ ਉਹ ਪਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ, ਸਾਰੀ ਸ੍ਰਿਸ਼ਟੀ ਦਾ ਪਾਲਕ ਹੈ, ਸਭ ਤੋਂ ਵੱਡੇ ਹੈ, ਸਭ ਤੋਂ ਵੱਡਾ ਹੈ, ਸਭ ਕੁਝ ਉਸੇ ਦਾ ਹੀ ਕੀਤਾ ਵਾਪਰਦਾ ਹੈ। ਤੇ ਅੰਤਰਜਾਮੀ ਪ੍ਰਭ ਸੁਜਾਨ ਅਲਖ ਨਿਰੰਜਨ ਸੋਏ। ਮਹਾਰਾਜ ਕਹਿੰਦੇ ਪ੍ਰਭੂ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ, ਸਿਆਣਾ ਹੈ, ਉਸ ਦਾ ਮੁਕੰਮਲ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਪਾਰ ਬ੍ਰਹਮ ਪਰਮੇਸ਼ਰੋ ਸਭ ਵਿਦ ਜਾਣਨ ਹਾਰ। ਮਹਾਰਾਜ ਕਹਿੰਦੇ ਹੇ ਭਾਈ, ਉਹ ਪਾਰ ਬ੍ਰਹਮ ਸਭ ਤੋਂ ਵੱਡਾ ਮਾਲਕ ਹੈ, ਜੀਵਾਂ ਦੇ ਭਲੇ ਦਾ ਹਰੇਕ ਢੰਗ ਜਾਣਨ ਵਾਲਾ ਹੈ।
ਸੰਤ ਸਹਾਈ ਸਰਨ ਜੋਗ, ਆਠ ਪਹਿਰ ਨਮਸਕਾਰ। ਮਹਾਰਾਜ ਕਹਿੰਦੇ ਸੰਤਾਂ ਦਾ ਰਾਖਾ ਹੈ, ਸ਼ਰਨ ਆਏ ਦੀ ਸਹਾਇਤਾ ਕਰਨ ਜੋਗਾ ਹੈ, ਉਸ ਪ੍ਰਮਾਤਮਾ ਨੂੰ ਅੱਠੇ ਪਹਿਰ ਨਮਸਕਾਰ ਕਰ ਭਾਈ। ਅਕਥ ਕਥਾ ਨਾ ਬੁੱਝੀਏ, ਸਿਮਰੋ ਹਰ ਕੇ ਚਰਨ। ਪਰਮਾਤਮਾ ਦੇ ਸਾਰੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ, ਉਸ ਦਾ ਸਹੀ ਸਰੂਪ ਸਮਝਿਆ ਨਹੀਂ ਜਾ ਸਕਦਾ। ਉਸ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਭਾਈ, ਜਿਹੜਾ ਪਤਿਤ ਉਧਾਰਨ ਅਨਾਥ ਨਾਥ, ਨਾਨਕ ਪ੍ਰਭ ਕੀ ਸ਼ਰਨ। ਮਹਾਰਾਜ ਕਹਿੰਦੇ ਹੇ ਨਾਨਕ, ਉਹ ਪਰਮਾਤਮਾ ਵਿਕਾਰਾਂ ਵਿੱਚ ਡਿੱਗੇ ਬੰਦਿਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਵੀ ਹੈ, ਉਹ ਨਖਸਮਿਆਂ ਦਾ ਖਸਮ ਹੈ, ਉਸ ਦਾ ਆਸਰਾ ਲੈ। ਸ਼ਲੋਕ। ਦੁੱਖ ਬਿਨਸੇ ਸੰਸਾ ਗਇਓ, ਸ਼ਰਨ ਗਹੀ ਹਰ ਰਾਏ। ਹੁਣ ਦੁੱਖ ਤੇ ਸੰਸਾ ਮੈਂ ਮਿਟਾਉਣਾ ਚਾਹੁੰਦਾ ਮਨੁੱਖ, ਭੈਣਾਂ ਤੇ ਭਾਈ ਆ, ਉਹ ਕਹਿੰਦਾ ਵੀ ਮੈਨੂੰ ਕੋਈ ਦੁੱਖ ਨਾ ਹੋਵੇ ਤੇ ਕੋਈ ਕਿਸੇ ਕਿਸਮ ਦਾ ਫਿਕਰ ਝੋਰਾ ਸੰਸਾ ਨਾ ਹੋਵੇ। ਤੇ ਹੁਣ ਸਤਿਗੁਰੂ ਇੱਥੇ ਦੱਸਦੇ ਨੇ, ਦੁੱਖ ਬਿਨਸੇ ਸੰਸਾ ਗਇਓ, ਸ਼ਰਨ ਗਹੀ ਹਰ ਰਾਏ। ਜਿਸ ਮਨੁੱਖ ਨੇ ਪ੍ਰਭੂ ਪਾਤਸ਼ਾਹ ਦਾ ਆਸਰਾ ਲਿਆ, ਉਸ ਦੇ ਸਾਰੇ ਦੁੱਖ ਨਾਸ ਹੋ ਗਏ, ਉਸ ਦੇ ਅੰਦਰੋਂ ਹਰੇਕ ਕਿਸਮ ਦਾ ਸਹਿਮ ਦੂਰ ਹੋ ਗਿਆ। ਜਿਹਨੇ ਪ੍ਰਭੂ ਪਰਮਾਤਮਾ ਦਾ ਆਸਰਾ ਲਿਆ ਭਾਈ, ਗੁਰਬਾਣੀ ਦਾ ਓਟ ਆਸਰਾ ਲੈ ਲਿਆ ਜਿਹਨੇ। ਜਿਹੜਾ ਭਾਈ ਹੁਣ ਮਨੁੱਖਾਂ ਦੇ ਮਗਰ ਲੱਗਿਆ ਫਿਰਦਾ, ਸੱਚੀ ਗੱਲ ਆ ਕਹਿਣੀ ਪੈਂਦੀ ਹੈ ਵੀ ਸਾਡੇ ਫਲਾਨੇ ਮਹਾਂਪੁਰਖ ਆ, ਸਾਡੇ ਉਹ ਮਹਾਂਪੁਰਖ ਆ, ਸਾਡੇ ਆਹ ਮਹਾਂਪੁਰਖ ਆ। ਭਾਈ ਜਿਹੜਾ ਮਨੁੱਖ ਦੇ ਪਿੱਛੇ ਲੱਗਿਆ, ਹੁਣ ਉਹਦੇ ਬਾਰੇ ਤਾਂ ਦੱਸੀ ਨਹੀਂ ਗੱਲ ਮਹਾਰਾਜ ਨੇ ਇੱਥੇ। ਇੱਥੇ ਤਾਂ ਗੁਰਬਾਣੀ 'ਚ ਤਾਂ ਇਹ ਦੱਸੀ ਆ ਬਾਈ, ਮਾਨੁਖ ਕੀ ਪ੍ਰਤੀਤ ਤਿਆਗ ਦੇਵਨ ਕੋ ਏਕੇ ਭਗਵਾਨ, ਕਰਨ ਕਰਾਵਣ ਪ੍ਰਭ ਏਕ ਹੈ ਦੂਸਰ ਨਾਹੀ ਕੋਏ। ਗੁਰਬਾਣੀ ਤਾਂ ਇਹ ਦੱਸਦੀ ਆ ਵੀ ਸਭ ਕੁਛ ਕਰਨ ਕਰਾਉਣ ਵਾਲਾ, ਸੁੱਖ ਸਹੂਲਤਾਂ, ਦੁੱਧ ਪੁੱਤ, ਸਾਰਾ ਕੁਛ ਤੈਨੂੰ ਦੇਣ ਵਾਲਾ ਪ੍ਰਭੂ ਪਰਮਾਤਮਾ ਹੈ। ਹੁਣ ਭਾਈ ਮਨੁੱਖ ਮਰਜ਼ੀ ਤੇਰੀ ਆ, ਤੂੰ ਜਿਹਦੇ ਤੇ ਮਰਜ਼ੀ ਵਿਸ਼ਵਾਸ ਕਰ, ਤੂੰ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ। ਜਿਵੇਂ ਵੀ ਤੂੰ ਜੀਣਾ ਚਾਹੁੰਦਾ, ਜਿਹਨੂੰ ਵੀ ਤੂੰ ਮੰਨਣਾ ਚਾਹੁੰਦਾ ਮੰਨ ਭਾਈ। ਗੁਰੂ ਕਿਹੜਾ ਬਾਹੋਂ ਫੜ ਕੇ ਰੋਕਦੇ ਨੇ, ਤੈਨੂੰ ਸਮਝਾ ਸਕਦੇ ਨੇ ਸਤਿਗੁਰੂ। ਗੁਰਬਾਣੀ ਰਾਹੀਂ, ਸ਼ਬਦ ਰਾਹੀਂ ਤੈਨੂੰ ਸਮਝਾ ਰਹੇ ਨੇ ਵੀ ਭਾਈ ਸਭ ਕੁਛ ਪ੍ਰਭੂ ਪਰਮਾਤਮਾ ਹੀ ਕਰਦਾ, ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਗੁਰੂ ਦੇ ਸਿਧਾਂਤ ਨਾਲ ਜੁੜ ਜਾ, ਸ਼ਬਦ ਗੁਰੂ ਤੋਂ ਸਿੱਖਿਆ ਲੈ।
ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਆ ਭਾਈ। ਸਤਿਗੁਰਾਂ ਨੇ ਕਿਸੇ ਤੇ ਪ੍ਰੈਸ਼ਰ ਪਾ ਕੇ ਨਹੀਂ ਕਿਹਾ ਵੀ ਪਹਿਲਾਂ ਸਿੱਖ ਬਣ। ਬਹੁਤ ਆਏ ਸੀ, ਪੰਡਤ ਲੋਕ ਵੀ ਆਏ, ਹਿੰਦੂ ਸਮਾਜੀਏ ਵੀ ਆਏ, ਸਨਾਤਨ ਧਰਮ ਸਨਾਤਨ ਧਰਮ ਵਿੱਚੋਂ ਵੀ ਲੋਕ ਆਏ, ਪਰ ਮਹਾਰਾਜ ਨੇ ਇਹ ਨਹੀਂ ਕਿਹਾ ਕਿਸੇ ਨੂੰ ਵੀ ਤੂੰ ਪਹਿਲਾਂ ਖੰਡੇ ਬਾਟੇ ਦੀ ਪੌਲ ਛਕ, ਅੰਮ੍ਰਿਤ ਛਕ ਕੇ ਸਿੱਖ ਬਣ ਪਹਿਲਾਂ, ਫੇਰ ਤੇਰੇ ਅਸੀਂ ਭਲਾ ਕਰਾਂਗੇ ਨਾ। ਮਹਾਰਾਜ ਕਹਿੰਦੇ ਤੂੰ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਜਿਸ ਤਰ੍ਹਾਂ ਦੀ ਤੇਰੀ ਬਿਰਤੀ ਆ ਭਾਈ ਤੂੰ ਆਪਦੀ ਕਰ, ਪਰ ਤੂੰ ਪਰਮਾਤਮਾ ਦੇ ਨਾਮ ਨਾਲ ਜੁੜ। ਹੁਣ ਪੀਰ ਬੁੱਧੂ ਸ਼ਾਹ ਵਰਗੇ ਫਕੀਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਆਪਣਾ ਆਪ ਕੁਰਬਾਨ ਕਰਕੇ ਜਿਹੜੇ ਉਹਨਾਂ ਦੇ ਮੰਨਣ ਵਾਲੇ ਸੀ, ਉਹਨਾਂ ਦੇ ਪ੍ਰੇਮ ਵਾਲੇ ਸੀ, ਉਹ ਵੀ ਸ਼ਹੀਦ ਕਰਾਤੇ ਪੀਰ ਬੁੱਧੂ ਸ਼ਾਹ ਨੇ, ਆਪਣੇ ਪੁੱਤਰ ਵੀ ਸ਼ਹੀਦ ਕਰਾਏ, ਕਿਉਂਕਿ ਜਿਨ੍ਹਾਂ ਨੂੰ ਪਤਾ ਲੱਗ ਗਿਆ ਗੁਰੂ ਬਾਰੇ ਭਾਈ ਉਹ ਆਪਣਾ ਆਪ ਕੁਰਬਾਨ ਕਰ ਗਏ ਸਤਿਗੁਰਾਂ ਤੋਂ। ਗੁਰੂ ਮਹਾਰਾਜ ਸਮਝਾਉਂਦੇ ਨੇ ਵੀ ਭਾਈ ਪ੍ਰਮਾਤਮਾ ਦੇ ਨਾਮ ਨਾਲ ਜੁੜ, ਤੇਰਾ ਜੀਵਨ ਸਫਲਾ ਹੋ ਜੇ, ਨਹੀਂ ਤਾਂ ਮਨੁੱਖਾ ਜਨਮ ਅਜਾਈਂ ਚਲਿਆ ਗਿਆ, ਫੇਰ ਚੁਰਾਸੀ ਦੇ ਗੇੜ 'ਚ ਪਿਆ ਰਹੇਗਾ ਭਾਈ। ਸਤਿਗੁਰੂ ਕਿਰਪਾ ਕਰਦੇ ਨੇ, ਤਰਸ ਕਰਕੇ ਆਪਾਂ ਨੂੰ ਸਿੱਖਿਆ ਦਿੰਦੇ ਨੇ ਵੀ ਸੱਜਣਾ, ਹੇ ਮੇਰੇ ਮਿੱਤਰ ਭਾਈ, ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਤੇਰਾ ਮਨੁੱਖਾ ਜਨਮ ਲੇਖੇ ਵਿੱਚ ਲੱਗ ਜੇ, ਤੂੰ ਚੁਰਾਸੀ ਦੇ ਗੇੜ ਚੋਂ ਨਿਕਲ ਜੇ। ਜੇ ਸਤਿਗੁਰਾਂ ਦੀ ਗੱਲ ਮੰਨ ਲਾਂਗੇ ਤੇ ਭਾਈ ਭਲਾ ਤਾਂ ਆਪਣਾ ਹੀ ਆ, ਸਤਿਗੁਰੂ ਨੂੰ ਤਾਂ ਕੋਈ ਫਰਕ ਨਹੀਂ ਪੈਣਾ। ਵੱਡਾ ਨਾ ਹੋਵੇ ਘਾਟ ਨਾ ਜਾਏ, ਗੁਰਬਾਣੀ ਵਿੱਚ ਪੰਕਤੀ ਹੈ ਵੀ ਮਹਾਰਾਜ ਦੀ ਵਡਿਆਈ ਕਰੀ ਜਾਏਗਾ ਤਾਂ ਉਹਨੇ ਵੱਡਾ ਨਹੀਂ ਹੋਣਾ, ਜੇ ਨਾ ਕਰੇਗਾ ਤਾਂ ਭਾਈ ਉਹਨੇ ਛੋਟਾ ਨਹੀਂ ਹੋਣਾ, ਉਹ ਤਾਂ ਪੂਰੇ ਦਾ ਪੂਰਾ ਹੈ। ਮਹਾਰਾਜ ਦੱਸਦੇ ਨੇ, ਦੁੱਖ ਬਿਨਸੇ ਸੰਸਾ ਗਇਓ ਸ਼ਰਨ ਗਹੀ ਹਰ ਰਾਏ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਪ੍ਰਭੂ ਪਾਤਸ਼ਾਹ ਦਾ ਆਸਰਾ ਲਿਆ, ਉਸ ਦੇ ਸਾਰੇ ਦੁੱਖ ਨਾਸ ਹੋ ਗਏ, ਉਸ ਦੇ ਅੰਦਰੋਂ ਹਰੇਕ ਕਿਸਮ ਦਾ ਸਹਿਮ ਦੂਰ ਹੋ ਗਿਆ। ਇਹ ਆਪਾਂ ਨੂੰ ਹੁਣ ਸਿੱਖਿਆ ਦੇਤੀ, ਜੇ ਗੁਰੂ ਦੀ ਮੰਨਣੀ ਹੈ ਤਾਂ ਭਾਈ ਆਪਣਾ ਜਨਮ ਸੁਹੇਲਾ ਸੌਖਾ ਹੋ ਜਾਏਗਾ, ਨਹੀਂ ਫਿਰ ਜਿੱਧਰੋਂ ਆਏ ਆ ਉੱਧਰ ਨੂੰ ਫੇਰ ਮੋੜਾ ਪੈ ਜੂ। ਜੇ ਗੁਰੂ ਦੀ ਗੱਲ ਮੰਨ ਲਾਂਗੇ ਤਾਂ ਆਪਣਾ ਜੀਵਨ ਸਫਲ ਹੋ ਜੂ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਮਨ ਚਿੰਦੇ ਫਲ ਪਾਇਆ ਨਾਨਕ ਹਰ ਗੁਣ ਗਾਏ। ਹੁਣ ਮਹਾਰਾਜ ਦੇਖੋ, ਕੋਈ ਗੁਰਬਾਣੀ ਔਖੀ ਨਹੀਂ ਜੀ, ਗੁਰੂ ਦੀ ਕਿਰਪਾ ਸਦਕਾ ਆਪਾਂ ਨੂੰ ਮਤਲਬ ਵੀ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਆ ਵੀ ਗੁਰਬਾਣੀ ਆਪਾਂ ਪੜ੍ਹਨੀ ਆ ਤੇ ਸੁਣਨੀ ਆ, ਔਖੀ ਨਹੀਂ ਹੈ ਬਾਣੀ।
ਆ ਮੈਂ ਆਪਦੀ ਗੱਲ ਕਈ ਵਾਰੀ ਦੱਸੀ ਆ ਵੀ ਮੈਨੂੰ ਹੈੱਡਲਾਈਨ ਨਹੀਂ ਸੀ ਪੜ੍ਹਨੀ ਆਉਂਦੀ ਅਖਬਾਰ ਦੀ। ਉਹ ਸਤਿਗੁਰਾਂ ਦੀ ਕਿਰਪਾ ਸਦਕਾ ਇੱਧਰ ਨੂੰ ਰੁਚੀ ਹੋ ਗਈ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਾਣੀ ਪੜ੍ਹਨ ਲੱਗ ਗਏ, ਭਾਵੇਂ ਸ਼ੁੱਧ ਉਚਾਰਨ ਨਹੀਂ ਵੀ ਹੁੰਦਾ, ਕਿਤੇ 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 ਮਹਿੰਗੇ ਸ਼ਬਦ ਹੁੰਦੇ ਨੇ, ਅਣਜਾਣ ਆਪਾਂ ਤਾਂ। ਮਹਾਰਾਜ ਕਹਿੰਦੇ ਨੇ, ਦੇਖੋ ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਪਰਮਾਤਮਾ ਦੇ ਗੁਣ ਗਾ ਕੇ ਉਸਨੇ ਆਪਣੇ ਮਨ ਵਿੱਚ ਚਿਤਵੇ ਹੋਏ ਸਾਰੇ ਹੀ ਫਲ ਹਾਸਲ ਕਰ ਲਏ ਹਨ। ਜੋ ਸ਼ੁਭ ਨੇ, ਸ਼ੁਭ ਇੱਛਾਵਾਂ ਹੁੰਦੀਆਂ ਨਾ ਮਨੁੱਖ ਦੀਆਂ, ਸਾਰੀਆਂ ਹੀ ਸ਼ੁਭ ਇੱਛਾਵਾਂ ਤੇਰੀਆਂ ਪੂਰੀਆਂ ਹੋਣਗੀਆਂ, ਪਰ ਤੂੰ ਟਿਕ ਤਾਂ ਸਹੀ। ਫੇਰ ਸਤਿਗੁਰਾਂ ਨੇ ਕਹਿਤਾ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਕਹਿੰਦੇ ਇੱਕ ਥਾਂ ਟਿਕ ਜਾ, ਤੂੰ ਟਿਕ ਕੇ ਤਾਂ ਦੇਖ, ਤੇਰੇ ਕਾਰਜ ਸਵਾਰੇਗਾ ਸਤਿਗੁਰੂ। ਤੂੰ ਇੱਕ ਥਾਂ ਟਿਕਦਾ ਨਹੀਂ, ਗੁਰੂ ਘਰ ਤੇ ਟਿਕਦਾ ਨਹੀਂ, ਵਿਸ਼ਵਾਸ ਨਹੀਂ ਰੱਖਦਾ, ਫਿਰ ਲਾਂਭੇ ਸਾਰਿਆਂ ਨੂੰ ਦੀ ਜਾਂਦਾ, ਇੱਥੇ ਵੀ ਜਾ ਆਇਆ, ਮੇਰਾ ਆਹ ਨਹੀਂ ਸਵਰਿਆ, ਉੱਥੇ ਵੀ ਜਾ ਆਇਆ, ਉਹ ਨਹੀਂ ਸਵਰਿਆ। ਇਹ ਮਨੁੱਖ ਫਿਰ ਇਹ ਪਰੇਸ਼ਾਨੀ ਫਿਰ ਤੇਰੀ ਆ, ਸਤਿਗੁਰਾਂ ਨੂੰ ਲਾਂਭਾ ਦੇਣ ਦੀ ਨਹੀਂ ਜ਼ਰੂਰਤ, ਤੂੰ ਟਿਕ ਤਾਂ ਸਹੀ। ਮਹਾਰਾਜ ਕਹਿੰਦੇ ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੇ ਗੁਣ ਗਾ ਕੇ ਉਸਨੇ ਆਪਣੇ ਮਨ ਵਿੱਚ ਚਿਤਵੇ ਹੋਏ ਸਾਰੇ ਹੀ ਫਲ ਹਾਸਲ ਕਰ ਲਏ, ਪਰ ਤੂੰ ਟਿਕ ਤਾਂ ਸਹੀ, ਪਰਮਾਤਮਾ ਦਾ ਨਾਮ ਜਪ। ਪੌੜੀ ਪੌੜੀ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਕੋਈ ਗਾਵੇ ਕੋ ਸੁਣੇ, ਕੋਈ ਕਰੇ ਵਿਚਾਰ। ਮਹਾਰਾਜ ਕਹਿੰਦੇ ਜਿਹੜਾ ਕੋਈ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਹੈ, ਜਿਹੜਾ ਕੋਈ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਹੈ, ਕੋ ਉਪਦੇਸੇ ਦਿਲੜੇ ਤਿਸ ਕਾ ਹੋਏ ਉਧਾਰ। ਮਹਾਰਾਜ ਕਹਿੰਦੇ ਜਿਹੜਾ ਕੋਈ ਮਨੁੱਖ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਮਨ ਵਿੱਚ ਵਸਾਉਂਦਾ ਹੈ, ਜਾਂ ਕੋਈ ਜਿਹੜਾ ਕੋਈ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਹੋਰਨਾਂ ਨੂੰ ਉਪਦੇਸ਼ ਕਰਦਾ ਹੈ ਤੇ ਆਪ ਵੀ ਉਸ ਸਿਫਤ ਸਲਾਹ ਨੂੰ ਆਪਣੇ ਮਨ ਵਿੱਚ ਪੱਕੀ ਕਰਕੇ ਟਿਕਾਉਂਦਾ ਹੈ, ਉਸ ਮਨੁੱਖ ਦਾ ਵਿਕਾਰਾਂ ਤੋਂ ਬਚਾਓ ਹੋ ਜਾਂਦਾ ਹੈ, ਵਿਕਾਰਾਂ ਤੋਂ ਬਚ ਜਾਂਦਾ ਮਨੁੱਖ। ਹੁਣ ਗੁਰੂ ਸਾਹਿਬ ਗਰੰਟੀ ਲੈਂਦੇ ਆ, ਪਰ ਤੂੰ ਟਿਕ ਤਾਂ ਸਹੀ ਨਾ, ਵਿਸ਼ਵਾਸ ਕਰ। ਹੁਣ ਜੇ ਬਾਹਰੀ ਧਾਰਨਾ ਲਈਏ, ਸਾਡੇ ਰਿਸ਼ਤੇਦਾਰੀ 'ਚ ਹੀ ਆ, ਉਹ ਬੰਦੇ ਨੂੰ ਪ੍ਰੋਬਲਮ ਆ ਥੋੜ੍ਹੀ ਜਿਹੀ, ਲੱਤਾਂ ਲੁੱਤਾਂ ਰੁਕ ਗਈਆਂ ਉਹਦੀਆਂ। ਉਹ ਕੀ ਕਰਦਾ, ਡਾਕਟਰ ਤੇ ਵੈਦ ਉਹਨੇ ਬਹੁਤ ਬਦਲਤੇ। ਉਹਨੇ ਕੀ ਕਰਨਾ ਵਾ, ਕਿਸੇ ਤੋਂ ਦਸ ਦਿਨ ਦਵਾਈ ਖਾ ਕੇ ਕਹਿਣਾ ਨਹੀਂ ਇਹ ਤੋਂ ਨਹੀਂ ਆਰਾਮ ਆਇਆ। ਕਿਸੇ ਤੋਂ ਪੰਦਰਾਂ ਦਿਨ ਖਾ ਲਈ, ਕਹਿੰਦਾ ਇੱਥੋਂ ਵੀ ਨਹੀਂ ਆਰਾਮ ਆਇਆ। ਕਿਸੇ ਤੋਂ ਹਫ਼ਤਾ ਖਾ ਲਈ। ਮੇਰਾ ਖਿਆਲ ਆ ਵੀ ਪੰਜਾਬ ਦੇ ਅੱਧੇ ਡਾਕਟਰ ਤੇ ਵੈਦ ਉਹਨੇ ਦੇਖ ਲਏ ਹੋਣਗੇ ਦਵਾਈਆਂ ਲੈ ਲੈ ਕੇ, ਪਰ ਉਹਨੂੰ ਫਰਕ ਨਹੀਂ ਪਿਆ। ਕਿਉਂ ਨਹੀਂ ਪਿਆ? ਕਿਉਂਕਿ ਟਿਕਿਆ ਨਹੀਂ ਇੱਕ ਥਾਂ। ਇੱਕੇ ਨੂੰ ਪਤਾ ਲੱਗ ਜਾਂਦਾ ਡਾਕਟਰ ਨੂੰ। ਆਪਾਂ ਬਾਹਰੀ ਗੱਲ ਕਰ ਰਹੇ ਹਾਂ ਸਿੱਖਿਆ ਲੈਣ ਵਾਸਤੇ, ਕੋਈ ਮੈਂ ਸਟੋਰੀ ਨਹੀਂ ਸੁਣਾ ਰਿਹਾ ਉਹਦੀ। ਸਿੱਖਿਆ ਲੈਣ ਵਾਸਤੇ ਵੀ ਕਿਤੇ ਕਿਸੇ ਕੋਲੇ ਤੇ ਕਿਤੇ ਕਿਸੇ ਕੋਲੇ ਉਹ ਬੰਦਾ ਵਿਲਕਦਾ ਮਰ ਜਾਂਦਾ, ਨਹੀਂ ਠੀਕ ਹੁੰਦਾ। ਇਸੇ ਤਰ੍ਹਾਂ ਹੀ ਭਾਈ ਗੁਰੂ ਦੇ ਗਿਆਨ ਨਾਲ ਜੁੜੇ ਰਹੀਏ। ਜੇ ਹੁਣ ਆਪਾਂ ਗੁਰੂ ਦੇ ਗਿਆਨ ਨਾਲ ਵੀ ਜੁੜਦੇ, ਨਮਸਕਾਰ ਕੀਤੀ, ਅਰਦਾਸ ਗੁਰੂ ਨੂੰ ਵੀ ਕਰਤੀ, ਠੀਕ ਆ ਜੀ। ਤੇ ਅੱਜ ਕੀ ਆ? ਸ਼ਨੀਵਾਰ, ਸ਼ਨੀ ਦੇਵਤਾ ਵੀ ਪੂਜ ਲਿਆ। ਕੱਲ੍ਹ ਨੂੰ ਐਤਵਾਰ ਆ, ਜੰਡ ਵੀ ਪੂਜ ਲਿਆ। ਫਿਰ ਉਹ ਮਤਲਬ ਆ ਵੀ ਤੈਨੂੰ ਡਾਕਟਰ ਹੀ ਬਦਲੀ ਜਾਂਦਾ, ਤੇਰਾ ਇਲਾਜ ਕਿੱਥੋਂ ਹੋਊ? ਨਹੀਂ ਹੋਣਾ। ਚੰਗੇ ਡਾਕਟਰ ਕੋਲੇ ਆ ਜਾ ਭਾਈ। ਸਾਡਾ ਸਤਿਗੁਰੂ ਆਪਣੇ ਮਨ ਦੀਆਂ ਬਿਮਾਰੀਆਂ।